ਚਲੋ ਇੱਧਰੋਂ ਸਿੱਧੂ ਸਾਹਿਬ ਨੇ ਜ਼ਿਕਰ ਕੀਤਾ ਮਿੰਟੂ ਜੀ ਆਮ ਆਦਮੀ ਦਾ, ਤੇ ਉਧਰੋਂ sukhbir singh badal ਵੀ ਕਹਿੰਦੇ ਪਏ, ਕਹਿੰਦੇ ਕਿ ਝਾੜੂ ਬਾਹਰ ਸਿੱਟ ਦਿਓ, ਕਹਿੰਦੇ ਕਿ ਬਈ ਘਰਾਂ ਚੋਂ, ਕਹਿੰਦੇ ਕਿ ਬਈ ਹੁਣ ਪੋਚੇ ਲਾਇਆ ਕਰੋ।
ਬਹੁਤ ਦੁਖੀ ਨੇ ਪ੍ਰਧਾਨ ਜੀ, ਬਹੁਤ ਦੁਖੀ। ਉਹ ਤਾਂ ਨਾ ਜਿਵੇਂ ਮੇਰੇ ਅੰਦਰ ਅੱਗ ਲੱਗਦੀ ਹੈ ਯਾਰ।
ਇੱਕ ਤਾਂ ਵੈਸੇ ਬਾਹਰ ਬੜੀ ਅੱਗ ਵਰਦੀ ਆ ਤੇ ਉੱਤੋਂ ਸਿਆਸੀ।
ਉਹ ਪਹਿਲਾਂ ਤੁਹਾਨੂੰ ਯਾਦ ਆ ਜਦੋਂ ਇਹ ਸੱਤਾਧਾਰੀ ਹੁੰਦੀ, ਇਹਨਾਂ ਨੂੰ ਟੋਪੀ ਵਾਲਾ ਆਂਦੇ ਹੁੰਦੇ ਸੀ, ਟੋਪੀ ਵਾਲਾ, ਟੋਪੀਆਂ ਵਾਲੇ ਹਨਾ, ਟੋਪੀਆਂ ਵਾਲੇ ਕਹਿੰਦੇ ਹੁੰਦੇ ਸੀ ਰੈਲੀਆਂ 'ਚ।
ਜੀ ਹਾਂ ਜੀ,
ਬਾਅਦ 'ਚ ਹੁਣ ਝਾੜੂ ਵਾਲੇ ਆਖਣ ਲੱਗ ਗਏ ਆ। ਤੇ ਉਹ ਤੇ ਮੈਂ ਵੀ ਵੇਖ ਕੇ ਨਾ ਵੀਡੀਓ, ਮੈਂ ਕਿਹਾ ਖਾਸੇ ਤਪੇ ਪਏ ਪ੍ਰਧਾਨ ਜੀ। ਉਹ ਕਹਿੰਦੇ ਮੇਰਾ ਹੱਥ ਜੋੜ ਕੇ ਤੁਹਾਨੂੰ ਸੁਝਾਅ ਬੀਬੀ, ਮੇਰੀ ਅਪੀਲ ਹੈ। ਕਹਿੰਦੇ ਚੰਗੀ ਭਲੀ ਗੱਡੀ ਟਰੈਕ ਤੇ ਆਈ ਸੀ, ਇਹ ਝਾੜੂ ਵਾਲੇ ਪਤਾ ਨਹੀਂ ਕਿੱਧਰ ਕਿੱਧਰ ਇਹਨਾਂ ਨੇ ਸਾਰੇ ਕਹਾਣੀ ਖਰਾਬ ਕਰਤੀ। ਮੇਰੀ ਅਪੀਲ ਹੈ ਪ੍ਰਧਾਨ ਜੀ, ਸਾਰੇ ਝਾੜੂ ਚੁੱਕ ਕੇ ਨਾ ਘਰਾਂ 'ਚ ਅੱਗ ਲਾ ਦਿਓ।
ਲਾਓ ਫਿਰ ਇਸਤਰੀ ਵਿੰਗ ਦੀ ਡਿਊਟੀ, ਹੋਰ ਕੀ ਹੈ ਫਿਰ ਤੁਸੀਂ।
ਹਾਂ, ਮਹਿਲਾ ਇਸਤਰੀ ਵਿੰਗ ਵੀ ਘਰਾਂ 'ਚੋਂ ਝਾੜੂ ਚੁੱਕ ਕੇ ਤੇ ਅੱਗ ਹੀ ਲਾ ਦਿਓ, ਤੇ ਆਪਾਂ ਪੋਚੇ ਲਾਉਣੇ, ਝਾੜੂ ਲਾਉਣਾ ਹੀ ਨਹੀਂ।
ਹਾਂ, ਆਂਗਨਵਾੜੀ ਵਾਲੇ ਨੂੰ ਵੀ ਕਹਦੇ ਬੀਬੀਆਂ ਨੂੰ, ਆਂਗਨਵਾੜੀ ਵਾਲੀ ਬੀਬੀਆਂ ਨੂੰ ਵੀ ਕਹਦੇ ਬਾਈ ਝਾੜੂ ਨਹੀਂ ਮਾਰਨਾ ਹੈਗਾ, ਸਿੱਧਾ ਪੋਚਾ ਹੀ ਲਾਇਆ ਕਰੋ ਜਾ ਕੇ ਸਕੂਲਾਂ 'ਚ।
ਝਾੜੂ ਦੇ ਬਹੁਤ ਪੇਸ਼ ਪਏ। ਉਦੋਂ ਚੰਨੀ ਸਾਹਿਬ ਕਹਿੰਦੇ ਇਹ ਝਾੜੂ ਤੇ ਖੜਾ ਕਰਦੀ ਹੈ ਨਾ, ਕਹਿੰਦੇ ਇਹ ਤਾਂ ਘਰ ਨੂੰ ਲੈ ਜਾਂਦਾ, ਤੇ ਤੁਸੀਂ ਤੇ ਕਿੰਨੇ ਖੜੇ ਕਰਦੇ ਆ ਝਾੜੂ। ਤਾਂ ਖੈਰ ਦੇਖੋ, ਗੱਲ ਇਹ ਆ ਕਿ ਇੱਦਾਂ ਝਾੜੂ ਨੂੰ ਅੱਗ ਲਾਇਆ ਕੁਛ ਨਹੀਂ ਹੋਣਾ, ਨਾ ਹੀ ਕਿਸੇ ਪਾਰਟੀ ਨੂੰ ਇੱਦਾਂ ਕਹਿਣਾ ਚਾਹੀਦਾ ਆ। ਉਹਨਾਂ ਦਾ ਚੋਣ ਨਿਸ਼ਾਨ ਆ ਭਾਈ, ਸਿੰਬਲ ਆ। ਪਰ ਗੱਲ ਇਹ ਆ ਕਿ ਖੁਦ ਮੈਂ ਸਮਝਦਾ ਕਿ ਅਕਾਲੀ ਦਲ ਨੂੰ ਆਪਦੀ ਜਿਹੜੀ ਰਾਜਨੀਤੀ ਆ ਉਹਨੂੰ ਸੰਭਾਲਣ ਦੀ ਜ਼ਰੂਰਤ ਆ। ਚਲੋ ਇਹ ਸਟਾਈਲ ਆ, ਵੈਸੇ ਤੁਹਾਨੂੰ ਪਤਾ sukhbir singh badal ਦਾ ਭਾਸ਼ਣ ਇੱਦਾਂ ਦਾ ਹੀ ਹੁੰਦਾ, ਕਦੇ ਰੈਲੀ ਉਹ ਮੰਗਲ ਤੇ ਕਰ ਦਿਆਂਗੇ, ਕਦੇ ਇਸ ਤਰ੍ਹਾਂ।
ਜੀ
ਇਹ ਸਟਾਈਲ ਆ ਤੇ ਲੋਕ ਪਸੰਦ ਵੀ ਕਰਦੇ ਜਦੋਂ ਤੱਕ ਉਹ ਸੌਣ ਨਾ ਹਾਸਾ ਠੱਠਾ ਨਾ ਹੋਵੇ, ਮਾਹੌਲ ਬਣਦਾ ਨਹੀਂ ਹੈ।
ਜੀ, ਹਾਸਾ ਠੱਠਾ ਨਾ ਮਾਹੌਲ ਜਿਹਾ ਨਹੀਂ ਨਾ ਬਣਦਾ।
ਤਾਂ ਉਹਨਾਂ ਦਾ ਸਟਾਈਲ ਆ।
ਜੀ
ਪਰ ਗੱਲ ਇਹ ਆ ਕਿ ਉਹਨਾਂ ਨੂੰ ਥੋੜ੍ਹਾ ਜਿਹਾ ਹੋਰ ਡੂੰਘਾ ਜਾ ਕੇ ਸੋਚਣਾ ਪਏਗਾ। ਚੰਡੀਗੜ੍ਹ ਵਾਲੀ ਸੀਟ ਛੱਡ ਦੇਣੀ, ਹਰਜਿੰਦਰ ਕੌਰ ਨੂੰ ਪਾਰਟੀ ਚੋਂ ਕੱਢ ਕੇ ਫਿਰ ਵਾਪਸ ਲੈਣਾ, ਰਵੀ ਕਰਨ ਕਾਹਲੋਂ ਦਾ ਚਲੇ ਜਾਣਾ ਇਸ ਮੌਕੇ ਤੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਵੇਖਣ ਵਿਚਾਰਨ ਦੀ ਜ਼ਰੂਰਤ ਆ। ਇਹ ਤੇ ਅਸੀਂ ਕਹਿੰਦੇ ਕਿ ਚਲੋ ਭਾਈ ਸਾਰੀਆਂ ਪਾਰਟੀਆਂ ਰਹਿਣ ਇੱਥੇ, ਵਿਰੋਧੀ ਧਿਰ 'ਚ ਕੋਈ ਜਾਂਦਾ ਬੈਠਦਾ ਉਹ ਆਪਦਾ ਰੋਲ ਅਦਾ ਕਰੇ, ਤੁਸੀਂ ਸੱਤਾ ਚਾਹੁੰਦੇ ਤੁਸੀਂ ਆਪਦਾ ਰੋਲ ਅਦਾ ਕਰੋ।
ਜੀ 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 ਜੀ। ਬਲਵਿੰਦਰ ਜੀ ਕਹਿੰਦੇ ਪਿਆ ਕਿ sukhbir badal ਦੇ ਮੂੰਹੋਂ ਗੱਲ ਕਹੀ ਜਿਹੜੀ ਜੱਚਦੀ ਬਹੁਤ ਹੈ ਜੀ, ਕਈ ਵਾਰੀ ਗੱਲ ਪੁੱਠੀ ਪੈਂਦੀ ਹੈ, ਬਾਅਦ ਚ ਰੀਲਾਂ ਸ਼ੀਲਾਂ ਪੁੱਠੀਆਂ ਪੈ ਜਾਂਦੀਆਂ।
ਅੱਛਾ, ਉਹ ਮੁੰਡੇ ਕੱਟਦੇ ਬਹੁਤ ਨੇ ਰੀਲਾਂ, ਪਤਾ ਨਹੀਂ ਕੀ ਗੱਲ ਆ, ਵਾਇਰਲ ਬੜੀ ਹੁੰਦੀ ਆ, ਇਹ ਤੇ ਮੰਨਣਾ ਪਊਗਾ, ਬਹੁਤ ਵੀਡੀਓ ਵਾਇਰਲ ਹੁੰਦੀ ਆ। ਤੇ ਉਹ ਅੱਛਾ ਜਿਹੜੇ ਬਾਹਰ ਬੈਠੇ ਉਹ ਵੀ ਚਲਾਉਂਦੇ ਨੇ, ਉਹ ਲਾ ਕੇ ਨਾ ਕੋਈ ਵਿੱਚ ਫਿਰ ਪਿੱਛੋਂ ਕੋਈ ਗਾਣਾ ਚਲਾ ਦਿੰਦੇ ਨੇ, ਜਦੋਂ ਗੱਲ ਖਤਮ ਹੁੰਦੀ ਨਾ ਕੋਈ ਗਾਣਾ ਚੱਕ ਦਿੰਦੇ ਨੇ ਉੱਤੋਂ, ਉਹ ਪਤਾ ਨਹੀਂ ਕਿਵੇਂ ਫਿੱਟ ਕਰ ਦਿੰਦੇ ਨੇ, ਉਹ ਪਿੱਛੋਂ ਗਾਣਾ ਚੱਲਣ ਲੱਗ ਜਾਂਦਾ।
ਚਲੋ ਉਹਨਾਂ ਦੀ ਵੀ ਆਪਣੀ ਕਲਾਕਾਰੀ ਹੈ ਨਾ ਜੀ।
ਨਹੀਂ, ਉਹ ਵਾਕਿਆ ਇਹਨਾਂ ਦੀ ਜਿਹੜੀ ਵੀਡੀਓ ਵਾਇਰਲ ਹੁੰਦੀ ਹੈ, ਲੋਕ ਸੁਣਦੇ ਆ ਇਹਨਾਂ ਗੱਲਾਂ ਨੂੰ।
ਜੀ
ਪਰ ਇਹਨਾਂ ਗੱਲਾਂ 'ਚ ਮੈਂ ਕਹਿੰਦਾ ਕਿ ਦਮ ਨਹੀਂ ਹੁੰਦਾ, ਮੁੱਦਾ ਨਹੀਂ ਹੈਗਾ, ਮੁੱਦਾ ਤਾਂ ਹੈ ਹੀ ਨਹੀਂ ਪੰਜਾਬ ਦੀ ਰਾਜਨੀਤੀ 'ਚ।
ਨਹੀਂ ਹੈਗਾ ਜੀ, ਨਹੀਂ ਹੈਗਾ। ਹਾਸਾ ਠੱਠਾ ਤਾਂ ਮੈਨੂੰ ਲੱਗਦਾ ਬਈ ਹਰੇਕ ਲੀਡਰ ਮਿਲਦਾ, ਕੋਈ ਪੋਲੀਟੀਸ਼ੀਅਨ ਹੈ ਜਿਹਨੇ।
ਉਹ ਨਹੀਂ, ਹਾਸਾ ਠੱਟਾ ਵੀ ਠੀਕ ਆ, ਮਨੋਰੰਜਨ ਵੀ ਠੀਕ ਆ ਮਾਨ ਸਾਹਿਬ, ਪਰ ਸਾਡੇ ਗੰਭੀਰ ਮੁੱਦੇ ਜਿਹੜੇ ਆ ਉਹ ਵਿਚਾਰੇ ਨਹੀਂ ਜਾ ਰਹੇ। ਮੇਰੇ ਲਈ ਤਾਂ ਚਿੰਤਾ ਵਾਲੀ ਗੱਲ ਇਹ ਆ, ਗੰਭੀਰ ਮੁੱਦਿਆਂ 'ਤੇ ਅਸੀਂ ਗੰਭੀਰ ਨਹੀਂ ਹੋ ਰਹੇ। ਸਾਡੀ ਪੋਲਿਟਿਕਸ ਜਿਹੜੀ ਆ ਉਹ ਡੀਸੈਂਟਰਲਾਈਜ਼ਡ ਇਲੈਕਸ਼ਨ ਨੂੰ ਲਿਜਾ ਕੇ ਵੀ ਉਹ ਕਹਿ ਲਓ ਕਿ ਸਾਡੇ ਜਿਹੜੇ ਆਪਣੇ ਖਿੱਤੇ ਦੇ, ਸਾਡੇ ਆਪਣੇ ਪਿਆਰੇ ਪੰਜਾਬ ਦੇ ਮੁੱਦੇ ਜਿਹੜੇ ਉਹ ਬਸ ਦੂਸ਼ਣਬਾਜ਼ੀ ਜਾਂ ਤੂੰ ਤੂੰ ਮੈਂ ਮੈਂ ਵਾਲਾ ਸਿਸਟਮ।
ਜੀ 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 ਪ੍ਰਧਾਨ ਜੀ ਦੀ ਗੱਲ ਨੂੰ ਹੋਰ ਅੱਗੇ ਤੋਰਤਾ ਇੱਧਰੋਂ ਨਿਸ਼ਾਨ ਗਿੱਲ ਨੇ। ਇਹ ਕਹਿੰਦੇ ਕਿ ਮੈਨੂੰ ਇਹ ਨਹੀਂ ਸਮਝ ਆ ਰਹੀ ਇਹਨਾਂ ਨੂੰ ਝਾੜੂ ਚੋਂ ਨਿਸ਼ਾਨ ਦਿੱਤਾ ਕਿਹਨੇ ਵਾ?
ਝਾੜੂ ਚੋਂ ਨਿਸ਼ਾਨ ਉਹ ਤੇ ਇਲੈਕਸ਼ਨ ਕਮਿਸ਼ਨ ਨੇ ਦਿੱਤਾ ਹੋਣਾ।
ਇਲੈਕਸ਼ਨ ਕਮਿਸ਼ਨ ਕੋਲ ਬਾਈ ਅਗਲੇ ਨੇ ਆਪਸ਼ਨ ਰੱਖੀ ਹੋਣੀ ਹੈ ਕਿ ਬਾਈ ਸਾਨੂੰ ਆਹ ਦੇ ਦਿਓ ਸਾਨੂੰ।
ਹਾਂਜੀ, ਵਿਆਹ ਦੇ ਦਿਓ, ਝਾੜੂ ਦੇ ਦਿਓ।
ਜੀ।
ਤੇ ਉਹ ਝਾੜੂ ਚਲਾਇਆ ਹੀ ਬਹੁਤ ਹੈ ਇਹਨਾਂ ਨੇ ਪੰਜਾਬ 'ਚ, ਤੇ ਪੂਰਾ ਝਾੜੂ ਚਲਾਇਆ।
ਝਾੜੂ ਝਾੜੂ ਗਾਣਾ ਵੀ ਹੁੰਦਾ ਸੀ ਨਾ ਇੱਕ ਪਹਿਲਾਂ, ਝਾੜੂ ਝਾੜੂ ਕਰਕੇ ਇੱਕ ਗਾਣਾ ਵੀ ਹੁੰਦਾ ਸੀਗਾ ਪਹਿਲਾਂ ਇਹਨਾਂ ਦਾ, ਉਹ ਜਿਹੜਾ ਚੱਲਦਾ ਆ, ਇਹਨਾਂ ਨੇ ਆਪ ਬਣਾਇਆ ਸੀ, ਰੈਲੀਆਂ 'ਚ ਇਹਨਾਂ ਨੇ ਚੱਲਦਾ ਰਹਿੰਦਾ ਸੀਗਾ।
ਹਾਂਜੀ, ਇਹਨਾਂ ਨੇ ਆਪ ਬਣਾਇਆ ਹੋਣਾ, ਬਣਾ ਲੈਂਦੇ ਆ, ਬਣਾ ਲੈਂਦੇ। ਸੁਖਵਿੰਦਰ ਅੱਜ ਕੱਲ੍ਹ ਪਾਰਟੀਆਂ ਲਈ ਗਾਣੇ ਬਣਾਉਣ ਲਈ ਆ। ਸੁਖਵਿੰਦਰ ਦਾ ਇਧਰੋਂ ਇਹਨਾਂ ਨੇ ਗਾਣਾ ਬਣਵਾਇਆ ਤੇ ਉਧਰੋਂ ਅਕਾਲੀਆਂ ਨੇ ਵੀ ਬਣਵਾਇਆ, ਮੈਂ ਵੇਖਿਆ।
ਜੀ
ਉਹ ਜਦੋਂ badal ਸਾਹਿਬ ਨਿਕਲਦੇ ਆ ਨਾ ਅੱਜ ਕੱਲ੍ਹ, ਉਹ ਆਪਦਾ ਲੈ ਕੇ ਰੱਥ ਜਿਹਾ ਬਣਾਇਆ ਜਿਹੜਾ ਇਹਨਾਂ ਨੇ ਛਤਰੀ ਵਾਲਾ, ਉਹ ਉਹਦੇ 'ਚ ਵੀ ਗਾਣੇ ਚੱਲਦੇ ਹੁੰਦੇ ਆ।
ਜੀ ਜੀ।
ਤੇ ਉਹਦੇ 'ਚ ਵੀ ਮੈਂ ਸੁਖਵਿੰਦਰ ਦਾ ਇੱਕ ਦਿਨ ਗਾਣਾ ਲੱਗਿਆ, ਮੈਂ ਕਿਹਾ ਕਮਾਲ ਆ ਸੁਖਵਿੰਦਰ ਦੀ ਚਾਂਦੀ, ਉਧਰੋਂ ਆਪਦੇ ਯਾਰ ਭਗਵੰਤ ਮਾਨ ਲਈ ਵੀ ਗਾ ਗਿਆ, ਉਧਰੋਂ ਇਹਨਾਂ ਵਾਸਤੇ ਵੀ ਗਾ ਦਿੱਤਾ।
ਰਹਿੰਦਾ ਖੁੰਦਾ ਕਾਂਗਰਸੀ ਤੇ ਭਾਜਪਾ ਵਾਲੇ ਵਾਸਤੇ ਵੀ ਗਾ ਦੇਣ, ਫਿਰ ਕੀ ਇਹ ਕੰਮ ਬਰਾਬਰ ਕਰ ਦੇਣ, ਕਲਾਕਾਰ ਬੰਦੇ ਆ।
ਕੋਈ ਉਹ ਤਾਂ ਕਲਾਕਾਰ ਨੇ, ਆਰਟਿਸਟ ਨੇ, ਉਹਨਾਂ ਤੇ ਬਈ ਕਰਨਾ ਹੀ।
ਜੀ ਜੀ ਜੀ।